ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਹਾਂ ਆਪਾਂ ਮਸਤੂਆਣਾ ਸਾਹਿਬ, ਮਸਤੂਆਣਾ ਸਾਹਿਬ ਦੀ ਧਰਤੀ ਤੇ ਆਏ ਹਾਂ, ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਪਵਿੱਤਰ ਗੁਰਬਾਣੀ ਦੇ ਵਿੱਚ ਫਰਮਾਨ ਕੀਤਾ ਹੈ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੋ ਉਹਨਾਂ ਦੀ ਪਵਿੱਤਰ ਧਰਤੀ ਦੇ ਉੱਪਰ ਆਇਆ। ਸੋ ਆਓ ਆਪ ਜੀ ਨੂੰ ਦਰਸ਼ਨ ਕਰਵਾਉਣੇ ਆਪਾਂ। ਆਪਾਂ ਪਹਿਲਾਂ ਹਾਜ਼ਰੀਆਂ ਲਾਈਏ, ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆ ਦਰਬਾਰ ਸਾਹਿਬ ਆ ਗੁਰੂ ਸਾਗਰ ਮਸਤੂਆਣਾ ਸਾਹਿਬ ਦਾ। ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਦੀ ਸਾਲਾਨਾ ਬਰਸੀ ਦੇ ਵਿੱਚ ਦਾਸਾਂ ਨੂੰ ਸਤਿਗੁਰੂ ਨੇ ਕਿਰਪਾ ਕਰੀ ਅੰਮ੍ਰਿਤ ਵੇਲੇ ਦੀ ਹਾਜ਼ਰੀ ਭਰਾਈ ਆ। ਸੋ ਆਓ ਆਪਾਂ ਹੋਰ ਵੀ ਦਰਸ਼ਨ ਕਰਵਾਉਂਦੇ ਹਾਂ। ਇਹ ਵੀ ਉਹ ਦੱਸਿਆ ਜਾਂਦਾ। ਇਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਹੋ ਕਰਕੇ ਮਹਾਂਪੁਰਸ਼
ਨੀਤ ਨੀਂਦ ਸਭ ਜਾਣਦਾ, ਨਾਨਕ ਧਿਆਈ।
ਕਰਦੇ ਸਨ ਕਥਾ ਵਗੈਰਾ, ਕੀਰਤਨ ਦੀਵਾਨ ਲਾਉਂਦੇ ਸਨ।
ਰਾਮ ਮਹੱਲਾ ਪੰਜਵਾਂ।
ਇਹ ਹੁਣ ਵੀ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ।
ਕਰੋ ਮੇਰੇ ਰਾਮ ਜੀ ਵਾਰ ਬਿਨਿਓ ਮਨ ਸੁਖ ਸਾਈ ਕਛ।
ਇਹ ਹੁਕਮਨਾਮੇ ਨੇ।
ਹੱਥ ਪੈ ਰਾਖੋ ਤੇ ਕਾਟੋ ਜਮ ਜਾਲ, ਜਨਮ ਕਰੋ ਕਰੁਣਾ ਬਦੇ ਤਾ ਕਿਰਪਾਲ।
ਦਇਆ ਕਰਨ ਦੁਖ ਹਰਨ ਉਚਰਣੰ ਨਾਮ ਕੀਰਤਨ ਹੈ ਦਇਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨ ਮਾਇਆ।
ਮੰਦਾ ਬੂਝੀ ਸਾਧਨ ਨਾਨਕ ਸੁਖ ਸਾਰ।
ਇਹ ਅੱਜ ਦਾ ਫਰਮਾਨ ਆ।
ਬਿਲਾਵਲ ਮਹੱਲਾ ਪੰਜਵਾਂ।
ਤੇ ਸੰਗਤਾਂ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰ ਰਹੀਆਂ ਨੇ ਸਾਰੀਆਂ।
ਤੁਮਰੀ ਕਿਰਪਾ ਤੇ ਸੁਣੀਐ ਸਹਿ ਦੇਵ, ਲਾਗੂ ਰਗ ਪ੍ਰਭ ਗੋਬਿੰਦ ਦੇਵ।
ਤੇ ਇਹ ਮਸਤੂਆਣਾ ਸਾਹਿਬ ਦਾ ਮਾਡਲ ਆ, ਗੁਰਦੁਆਰਾ ਗੁਰੂ ਸਾਗਰ ਮਸਤੂਆਣਾ ਸਾਹਿਬ।
ਰਹਾਉ। ਪੂਰਾ
ਇਹ ਸਾਰੀਆਂ ਸੰਗਤਾਂ ਨੇ ਜਿਹੜੀਆਂ ਹਾਜ਼ਰੀਆਂ ਭਰ ਰਹੀਆਂ ਨੇ।
ਕਿਆ ਮਨਸਾ ਪੂਰਾ। ਜੈ ਜੈ ਕਰੈ ਜਾਤੀ ਜਾਤ ਪੂਰਾ ਹੋ ਆਪ
ਤੇ ਇਹ ਵੀ ਆ ਦਰਬਾਰ ਹਾਲ ਦੀ ਕਾਰ ਸੇਵਾ ਲਈ ਮਾਇਆ ਦਾਨ ਵਾਸਤੇ ਲਿਖਿਆ ਸੀ ਤੇ ਨਾਲ ਹੀ ਮਾਡਲ ਪਿਆ ਇਹਦੇ ਵਿੱਚ। ਇਹ ਮੇਲੇ ਦਾ ਸ਼ਾਇਦ ਅੱਜ ਵਿਚਾਲੜਾ ਦਿਨ ਆ, 31 ਤਰੀਕ ਆ। ਤੇ ਇਹ ਵੈਸੇ ਸੰਤ ਅੰਮ੍ਰਿਤ ਵੇਲੇ ਦਰਸ਼ਨ ਇਹ ਦਰਬਾਰ ਸਾਹਿਬ ਦੇ, ਉਹ ਅੰਦਰ ਆਪਾਂ ਗਏ ਨਹੀਂ ਵੀ ਡਿਸਟਰਬ ਬੱਤੀ ਹੋ ਜਾਂਦੀ ਹੈ ਸੰਗਤ ਨੂੰ, ਇਸ ਕਰਕੇ ਆਪਾਂ ਇੱਥੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ।
ਵਾਸ ਹੈ ਨਾਮ ਕੈ ਗੋਬਿੰਦ ਕਾ ਸੁਣੀ ਗਈ ਰਸਨਾ, ਮਨ ਤਨ ਨਿਰਮਲ ਹੋਈ ਹੈ। ਗੁਰ ਕਾ ਨਿਰਮਲ।
ਇਹ ਡਿਉਢੀ ਹੈ, ਦਰਸ਼ਨੀ ਡਿਉਢੀ ਦੀ ਦਰਸ਼ਨ ਨੇ। ਇਧਰੋਂ ਦਰਬਾਰ ਸਾਹਿਬ ਦੇ ਦਰਸ਼ਨ।
ਸੇਵਾ ਜੋ ਕਰੇ ਸਹਿ ਸਹਿ ਸਭ ਕਛ।
ਇੱਥੇ ਸੰਗਤਾਂ ਪ੍ਰਸ਼ਾਦ ਕਰਾਉਂਦੀਆਂ ਜੀ। ਇਹ ਗੁਰਦੁਆਰਾ ਗੁਰੂ ਸਾਗਰ ਸਾਹਿਬ ਮਸਤੂਆਣਾ ਸਾਹਿਬ ਦਾ ਸਰੋਵਰ ਆ ਤੇ ਇਹ ਮਸਤੂਆਣਾ ਸਾਹਿਬ ਦਾ ਬਾਹਰਲੀ ਸਾਈਡ ਦਰਬਾਰ ਦਿਖ ਰਿਹਾ, ਜਿਹੜਾ ਮੇਨ ਦਰਬਾਰ ਆ, ਜਿਹੜਾ ਮਹਾਂਪੁਰਸ਼ਾਂ ਵੱਲੋਂ ਬਣਾਇਆ ਗਿਆ ਸੀ ਪਹਿਲਾਂ। ਹੁਣ ਆਪਾਂ ਚੱਲਦੇ ਹਾਂ ਮਾਤਾ ਭੋਲੀ ਦੇ ਸਥਾਨ ਵੱਲ, ਉਧਰ ਵੀ ਆਪ ਜੀ ਨੂੰ ਦਰਸ਼ਨ ਕਰਵਾ ਕੇ ਲਿਆਵਾਂਗੇ। ਹਾਂਜੀ, ਇਹ ਮਸਤੂਆਣਾ ਸਾਹਿਬ ਦਾ ਸਰੋਵਰ ਆ। ਇੱਥੇ ਨਾ ਵੈਸੇ ਸੰਗਤ ਮੱਥਾ ਟੇਕੀ ਜਾਂਦੀ ਆ। ਚਲੋ ਆਪੋ ਆਪਣੀ ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹਿ ਤੇਤੀ ਵਾਲੀ ਗੱਲ ਆ। ਵੈਸੇ ਇੱਥੇ ਸਰੋਵਰ ਦੀ ਮੈਨੂੰ ਇਹ ਲੱਗਦਾ ਜਾਂ ਡੂੰਘਾਈ ਹੈ ਜਾਂ ਕੋਈ ਪਾਣੀ ਵਾਲਾ ਸਿਸਟਮ ਆ ਪੁਰਸ਼ਾਂ ਨੇ ਪੈਦਾ ਕਰਿਆ, ਉਹ ਆਪਾਂ ਕਿਸੇ ਸਿੰਘ ਨੂੰ ਤੇ ਫੇਰ ਪੁੱਛ ਕੇ ਦੱਸਾਂਗੇ, ਅੱਜ ਅੰਮ੍ਰਿਤ ਵੇਲੇ ਆਪਾਂ ਨੂੰ ਨਹੀਂ ਮਿਲਦੇ। ਤੇ ਇਹ ਸੰਗਤਾਂ ਸਰੋਵਰ ਆ ਤੇ ਭਾਈਆਂ ਵਾਲਾ ਪਾਉਣਾ ਉਧਰ ਬੀਬੀਆਂ ਵਾਲਾ, ਤੇ ਇਹ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਸੋ ਆਓ ਆਪਾਂ ਹੁਣ ਮਾਤਾ ਭੋਲੀ ਦੇ ਸਥਾਨ ਤੇ ਦਰਸ਼ਨ ਕਰੀਏ। ਹਾਂ, ਆਪਾਂ ਖੜੇ ਹਾਂ ਮਸਤੂਆਣਾ ਸਾਹਿਬ, ਗੁਰਦੁਆਰਾ ਗੁਰੂ ਸਾਗਰ ਮਸਤੂਆਣਾ ਸਾਹਿਬ, ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਦਾ ਸਥਾਨ ਹੈ ਇੱਥੇ। ਤੇ ਇਹ ਮੇਰੇ ਪਿੱਛੇ ਜਿਹੜਾ ਸਥਾਨ ਗੁਰਦੁਆਰਾ, ਇਹ ਮਾਤਾ ਭੋਲੀ ਕੌਰ ਜੀ ਜੋ ਮਹਾਂਪੁਰਸ਼ਾਂ ਦੇ ਮਾਤਾ ਜੀ ਸਨ, ਉਹਨਾਂ ਦਾ ਸਥਾਨ ਹੈ। ਆਓ ਆਪਾਂ ਤੁਹਾਨੂੰ ਅੰਦਰੋਂ ਦਰਸ਼ਨ ਵੀ ਕਰਵਾਵਾਂਗੇ। ਤੇ ਅੰਦਰ ਆਪਾਂ ਬੋਲਦੇ ਨਹੀਂ, ਕਿਉਂਕਿ ਅੰਦਰ ਆ ਜਿਹੜਾ ਉਹ ਹਰਜਸ ਕੀਰਤਨ ਹੋ ਰਿਹਾ, ਇਸ ਕਰਕੇ ਆਪਾਂ ਬਾਹਰ ਹੀ ਉਹ ਕਰਾਂਗੇ। ਬਸ ਅੱਗੇ ਵੀਡੀਓ ਦੀ ਝਾਤੀ ਆਪਾਂ ਬਾਹਰ ਅੱਗੇ ਖੜ੍ਹ ਕੇ ਦਿਵਾਉਣੀ ਤੁਹਾਨੂੰ, ਅੱਗੇ ਨਹੀਂ। ਆ ਤੁਸੀਂ ਇਹ ਬੋਰਡ ਲੱਗਿਆ ਦੇਖੋਗੇ, ਗੁਰਦੁਆਰਾ ਸਾਹਿਬ ਮਾਤਾ ਭੋਲੀ ਕੌਰ ਜੀ ਮਸਤੂਆਣਾ ਸਾਹਿਬ। ਇੱਥੋਂ ਦੇ ਮੁੱਖ ਸੇਵਾਦਾਰ ਨੇ ਬਾਬਾ ਹਰਬੰਸ ਸਿੰਘ ਜੀ, ਬਹੁਤ ਹੀ ਚੜ੍ਹਦੀਆਂ ਕਲਾ ਵਾਲੇ ਨੇ, ਬਹੁਤ ਪਿਆਰ ਵਾਲੇ ਨੇ। ਇਹ ਆ ਗਏ ਸ਼੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਨੇ। ਸੰਗਤ ਰਾਤ ਨੂੰ ਸੰਗਤ ਹਾਜ਼ਰੀਆਂ ਭਰਦੇ ਨੇ ਉਰੇ। ਬ੍ਰਹਮ ਗਿਆਨੀ ਕਾ ਬੜ ਪ੍ਰਤਾਪ।
ਇਹ ਲੰਗਰ ਹੈ ਮਾਤਾ ਭੋਲੀ ਕੌਰ ਜੀ ਦਾ। ਮਹਾਂਪੁਰਸ਼ ਬਾਬਾ ਹਰਬੇਅੰਤ ਸਿੰਘ ਜੀ ਇੱਥੇ ਪ੍ਰਬੰਧਕ ਨੇ ਮੇਨ। ਇਹ ਸੰਗਤਾਂ ਅੰਮ੍ਰਿਤ ਵੇਲੇ ਦੀ ਹਾਜ਼ਰੀ ਭਰਨ ਆਈਆਂ ਨੇ ਪਾਰਕਿੰਗ ਦੇ ਵਿੱਚ। ਇੱਧਰ ਜੋੜਾ ਘਰ ਆ, ਇਹ ਮੇਨ ਡਿਉਢੀ ਆ ਮਸਤੂਆਣਾ ਸਾਹਿਬ ਦੀ। ਇਹ ਸੰਗਤਾਂ ਅੰਮ੍ਰਿਤ ਵੇਲੇ ਆਪਣੀ ਹਾਜ਼ਰੀ ਭਰਨ ਆ ਰਹੀਆਂ ਨੇ ਸਾਰੀਆਂ, ਬੜੇ ਪਿਆਰ ਮੋਹ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ, ਚੜ੍ਹਦੀ ਕਲਾ ਜੀ? ਤੇ ਇਹ ਗੁਰਦੁਆਰਾ ਗੁਰੂ ਸਾਗਰ ਸਾਹਿਬ ਦੇ ਸੇਵਾਦਾਰ ਨੇ ਜਿਹੜੇ ਨਗਰਾਂ ਦੇ ਵਿੱਚੋਂ ਨੌਜਵਾਨ ਆਉਂਦੇ ਨੇ ਤੇ ਬੜੀ ਹਿੰਮਤ ਹੈ ਇਹਨਾਂ ਦੀ, ਅੰਮ੍ਰਿਤ ਵੇਲੇ ਆ ਕਰਕੇ ਆਪਣੀਆਂ ਵਰਦੀਆਂ ਪਾ ਕੇ, ਜਿਵੇਂ ਟ੍ਰੈਫਿਕ ਵਗੈਰਾ ਜਾਂ ਜੋੜਾ ਘਰ ਦੀ ਹੋਰ ਹੈਗੀ, ਲੰਗਰ ਕਮੇਟੀ ਹੈ ਬੇਨੜਾ ਦੀ, ਤੇ ਬਹੁਤ ਬਹੁਤ ਬੇਨੜਾ ਦਾ ਧੰਨਵਾਦ ਹੈ ਸੰਗਤਾਂ ਦਾ। ਸੋ ਬਹੁਤ ਬਹੁਤ ਦੋਸਤੋ ਤੁਹਾਡਾ ਧੰਨਵਾਦ। ਇਹ ਮਸਤੂਆਣਾ ਸਾਹਿਬ ਦੀ ਬੈਕਗ੍ਰਾਉਂਡ ਆ ਗੁਰਦੁਆਰਾ ਗੁਰੂ ਸਾਗਰ ਦੀ। ਤੇ ਇਹ ਆਪਾਂ ਇੱਧਰ ਜੋੜਾ ਘਰ ਪਿਛਲੇ ਸਾਈਡ, ਇਹ ਲੰਗਰ ਵਗੈਰਾ ਲਾਏ ਹੋਏ ਨੇ ਸੰਗਤਾਂ ਨੇ। ਤੇ ਇਹ ਲੰਗਰ ਦੀ ਇਮਾਰਤ ਹੈ ਇੱਧਰ। ਇਹ ਗੁਰਦੁਆਰਾ ਸੱਚਖੰਡ, ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਆ, ਜਿੱਥੇ ਮਹਾਂਪੁਰਸ਼ਾਂ ਦਾ ਸੰਸਕਾਰ ਕੀਤਾ ਗਿਆ ਸੰਤ ਬਾਬਾ ਅਤਰ ਸਿੰਘ ਜੀ ਦਾ। ਤੇ ਆਪਾਂ ਅੰਦਰ ਦਰਸ਼ਨ ਕਰਦੇ ਹਾਂ। ਇਹ ਅੰਦਰਲਾ ਦ੍ਰਿਸ਼, ਆਪਾਂ ਇੱਥੇ ਹੀ ਦਰਸ਼ਨ ਕਰਾਵਾਂਗੇ ਤੁਹਾਨੂੰ। ਫਿਰ ਸੰਗਤਾਂ ਜਿਹੜੀਆਂ ਡਿਸਟਰਬ ਹੋਣ ਲੱਗ ਜਾਂਦੀਆਂ ਨੇ।
ਸ਼ਲੋਕ ਮਹਲਾ ਪਹਿਲਾ।
ਇਹ ਦਰਬਾਰ ਸਾਹਿਬ ਆ।
ਆਪੇ ਭਾਂਡੇ ਸਾਜੇ ਆਪੇ ਪੁੰਨ ਦੇ।
ਤੇ ਮੈਨੂੰ ਲੱਗਦਾ ਕਲਗੀਧਰ ਟਰਸਟ ਬੜੂ ਸਾਹਿਬ ਦੀਆਂ ਜਿਹੜੀਆਂ ਬੱਚੀਆਂ ਵਿਦਿਆਰਥੀ ਉਹ ਕੀਰਤਨ ਕਰ ਰਹੇ ਸੀ ਜਾਂ ਸਹਿਜਵਾਰ ਦੇ। ਸੋ ਬਸ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ।
ਸੋ ਕਰਤਾ ਕਾ ਕਰੀ ਸੰਭਾਲੀ। ਸਾਈ ਕਰ ਕਮਾਵੇ ਗੋਬਿੰਦ ਨ ਪਾਏ। ਨਾਨਕ ਕੀ ਬਾਹਰੀ ਜੋ ਲੁਚੀ ਨਾਹਿ ਜਾਇ। ਸੋ ਕਰੇ ਜਿ ਤਿਸੈ ਰਜਾਇ। ਸੋ ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸਾਹਾਂ।
ਇਹ ਲੰਗਰ ਲੈ ਕੇ ਹੁਣ ਮਹਾਂਪੁਰਸ਼ਾਂ ਦੀ ਯਾਦ ਤੇ ਜੋ ਸੰਗਤਾਂ ਆਉਂਦੀਆਂ ਨੇ, ਉਹਨਾਂ ਦਾ ਪ੍ਰਬੰਧ ਕਰਨ ਵਾਸਤੇ। ਇਹ ਲੰਗਰ ਲੈ ਕੇ ਹੁਣ ਮਹਾਂਪੁਰਸ਼ਾਂ ਦੀ ਯਾਦ ਤੇ ਜੋ ਸੰਗਤਾਂ ਆਉਂਦੀਆਂ ਨੇ, ਉਹਨਾਂ ਦਾ ਪ੍ਰਬੰਧ ਕਰਨ ਵਾਸਤੇ। ਤੇ ਇਹ ਦਰਬਾਰ ਸਾਹਿਬ ਆ ਜਿਹੜਾ ਸਰੋਵਰ ਵਿੱਚ ਬਣਿਆ ਸੀ, ਇਹਦੀ ਦਿੱਖ ਦੇਖਣ ਨੂੰ ਲੱਗਦੀ ਸੀ ਵੀ ਹਰਿਮੰਦਰ ਸਾਹਿਬ ਵਰਗੀ ਹੈ। ਤੇ ਬਾਅਦ ਵਿੱਚ ਇਤਰਾਜ਼ ਹੋਣ ਤੋਂ ਬਾਅਦ ਫਿਰ ਮਸਤੂਆਣਾ ਸਾਹਿਬ ਵਾਲਿਆਂ ਨੇ ਇਹਦਾ ਥੋੜ੍ਹਾ ਬਦਲਾਅ ਕਰਤਾ। ਤੇ ਇਹ ਸੰਗਤਾਂ ਨੇ ਸਰੋਵਰ 'ਚ ਇਸ਼ਨਾਨ ਕਰਦੀਆਂ। ਇੱਧਰੋਂ ਗੁਰੂ ਕਾ ਲੰਗਰ ਹੈ ਸੱਚਖੰਡ ਅੰਗੀਠਾ ਸਾਹਿਬ ਵਾਲਿਆਂ ਦਾ। ਚਲੋ, ਇੰਨਾ ਕੁ ਆਪਣੇ ਕੋਲੇ ਸਮਾਂ ਸੀ, ਆਪ ਹੀ ਦਰਸ਼ਨ ਕਰਾਏ। ਆਓ ਆਪਾਂ ਮਹਾਂਪੁਰਸ਼ਾਂ ਦਾ ਇਤਿਹਾਸ ਲਿਖਿਆ ਉੱਥੇ, ਉਹ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਤੇ ਇਹ ਮਹਾਂਪੁਰਸ਼ਾਂ ਦਾ ਇਤਿਹਾਸ ਆ, ਜਿਹੜੇ ਸੰਤ ਬਾਬਾ ਅਤਰ ਸਿੰਘ ਜੀ ਨੇ, ਤੇ ਸੰਗਤਾਂ ਨੇ ਲਿਖਿਆ ਹੋਇਆ ਬੜਾ ਉੱਦਮ ਕਰਕੇ। ਇਹ ਮਹਾਂਪੁਰਸ਼ ਨੇ ਜੋ ਗੋਦਾਵਰੀ ਨਦੀ ਦੇ ਕੋਲੇ ਤਪ ਕਰਕੇ ਆਏ ਸੀ ਤੇ ਉੱਥੋਂ ਹੀ ਬਖਸ਼ਿਸ਼ਾਂ ਲੈ ਕੇ ਆਏ ਸਨ ਇਹ। ਉਹ ਪੁਰਾਣੇ ਸਮੇਂ ਨੂੰ ਦਰਸਾਉਂਦੀ ਹੋਈ ਫੋਟੋ ਆ। ਇਤਿਹਾਸ ਹੈ ਮਹਾਂਪੁਰਸ਼ਾਂ ਦਾ, ਸੰਤ ਬਾਬਾ ਅਤਰ ਸਿੰਘ ਜੀ ਦਾ। ਤੇ ਇਹ ਮਹਾਂਪੁਰਸ਼ ਹਜ਼ੂਰ ਸਾਹਿਬ ਜੋ ਗੋਦਾਵਰੀ ਨਦੀ ਦੇ ਕੰਢੇ ਤਪ ਕਰ ਆਏ ਸੀ, ਤੇ ਉੱਥੋਂ ਹੀ ਉਹਨਾਂ ਨੂੰ ਬਖਸ਼ਿਸ਼ਾਂ ਹੋਈਆਂ ਸੀ। ਕਰੀਬਨ ਪਤਾ ਨਹੀਂ ਕਰੋੜ ਸ਼ਾਇਦ ਕਿੰਨੇ ਕਹਿੰਦੇ ਸੀ ਮਹਾਂਪੁਰਸ਼ਾਂ ਨੇ ਮੂਲ ਮੰਤਰ ਤੇ ਜਪਜੀ ਸਾਹਿਬ ਦੇ ਜਾਪ ਕਰੇ ਸਨ ਇੱਥੇ। ਇਹ ਮਹਾਂਪੁਰਸ਼ਾਂ ਦਾ ਉਹ ਚਿੱਤਰ ਆ ਤੇ ਇਹ ਮਹਾਂਪੁਰਸ਼ਾਂ ਦਾ ਇਤਿਹਾਸ ਆ। ਸੋ ਆਓ ਤੁਹਾਨੂੰ ਦਰਸ਼ਨ ਕਰਵਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।